ਉਹਨਾਂ ਦਾ ਕੀ ਮਾਮਲਾ ਜੀ?
ਮੇਰਾ ਨਾਮ ਸਕੱਤਰ ਸਿੰਘ ਹੈ ਜੀ, ਗੋਇੰਦਵਾਲ ਪਿੰਡ ਦਾ ਰਹਿਣ ਵਾਲਾ ਜੀ। ਮੇਰੀਆਂ ਨਾਜ ਦੀ ਖੂਹੀ ਤੇ ਦੋ ਹਜ਼ਾਰ ਵੀਹ ਤੋਂ ਦੁਕਾਨਾਂ ਬਣੀਆਂ ਹੋਈਆਂ ਸੀ ਆਪਣੀਆਂ, ਮੈਂ ਮਾਲਕ ਉਹਨਾਂ ਦੇ। ਦੋ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਸਾਨੂੰ ਬਿਨਾਂ ਦੱਸੇ, ਬਿਨਾਂ ਕਿਸੇ ਨੋਟਿਸ ਤੋਂ ਢਾਹ ਦਿੱਤੀ ਗਈ ਹੈ, ਜਿਸ ਪ੍ਰਸ਼ਾਸਨ ਸਮੇਤ ਐਸਡੀਐਮ ਤੇ ਕੁਝ ਅਣਪਛਾਤੇ ਅ, ਵਿਅਕਤੀਆਂ ਨੇ ਰਲ ਮਿਲ ਕੇ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਢਾਈਆਂ ਆ। ਸਾਨੂੰ ਇਨਸਾਫ ਦਿਵਾਇਆ ਜਾਏ, ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਏ, ਉਹਨਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਨੇ ਉਹ ਤੁਹਾਡੇ ਤਾਲੇ ਲੱਗੇ ਸੀ ਕਿ ਖੁੱਲੀਆਂ ਸੀ ਜੀ?
ਦੁਕਾਨਾਂ ਤੇ ਤਾਲੇ ਲੱਗੇ ਹੋਏ ਸੀ, ਅੰਦਰ ਸਮਾਨ ਵੀ ਸੀ, ਸਾਡਾ ਕੀਮਤੀ ਸਮਾਨ ਸੀ, ਕੋਈ ਟਰੰਕ ਸੀ, ਰੈਕ ਸੀ ਅੰਦਰ, ਪਰ ਇਹਨਾਂ ਨੇ ਬਿਨਾਂ ਕਿਸੇ ਇਤਲਾਹ ਦੇ ਸਾਨੂੰ ਢਾਈਆਂ। ਉਸ ਦਿਨ ਅਸੀਂ ਇੱਥੇ ਹੈ ਵੀ ਨਹੀਂ ਸੀ, ਅਸੀਂ ਕਿਸੇ ਮਰਗ ਦੇ ਉੱਤੇ ਗਏ ਹੋਏ ਸੀ। ਮਗਰੋਂ ਇਹ ਜਿਹੜੀ ਆ ਅ, ਸਾਰੀ ਕਾਰਵਾਈ ਕੀਤੀ ਗਈ, ਦਿਨੇ ਦਿਹਾੜੇ ਕਾਰਵਾਈ ਕੀਤੀ ਗਈ ਆ ਤੇ ਸਭ ਮਿਲੀ ਭੁਗਤ ਨਾਲ ਕੀਤਾ ਗਿਆ ਜੀ।
ਕੀ ਮੰਗ ਕਰਦੇ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਦੋਸ਼ੀਆਂ ਖਿਲਾਫ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ ਤੇ ਸਾਨੂੰ ਸਾਡਾ ਇਨਸਾਫ।
ਇੰਦਰ ਸਿੰਘ ਹੈ ਜੀ, ਪਿੰਡ ਭੱਟੀ ਕੇ ਮੇਰਾ।
ਕੀ ਮਾਮਲਾ ਜੀ?
ਮਾਮਲਾ ਜੀ, ਅਸੀਂ ਸਾਡੀ ਦੁਕਾਨਾਂ ਨਾਦੀ ਤੇ ਮੇਰੀ, ਮੈਂ ਕੰਮ ਚਲਾ ਰਿਹਾ ਸੀ, ਬਾਲ ਬੱਚੇ ਪਾਲ ਰਿਹਾ ਸੀ ਤੇ ਤੇ ਪਿਛਲੇ ਕਾਫੀ ਸਾਲਾਂ ਤੋਂ, ਤੇ ਦੋ ਅਪ੍ਰੈਲ ਨੂੰ ਦੋ ਹਜ਼ਾਰ ਪੱਚੀ ਨੂੰ ਮੈਂ ਬਾਬਾ ਕੇ ਜ਼ਰੂਰੀ ਕੰਮ ਗਿਆ ਸੀ ਤੇ ਜਦੋਂ ਮੈਂ ਵਾਪਸ ਘਰ ਆਇਆ ਤੇ ਸ਼ਾਮ ਨੂੰ ਪਤਾ ਲੱਗਾ ਤੁਹਾਡੀਆਂ ਦੁਕਾਨਾਂ ਢਾਹ ਤੀਆਂ। ਤੇ ਇਹ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਕੋਈ ਅਣਪਛਾਤੇ ਲੋਕਾਂ ਨੇ ਢਾਈਆਂ। ਸਾਨੂੰ ਇਹ ਮੰਗ ਆ ਸਾਡੀ ਕਿ ਸਾਨੂੰ ਇਸ ਇਨਸਾਫ ਦਿਵਾਇਆ ਜਾਵੇ ਜੀ।
ਇਹਦੇ ਸਬੰਧ 'ਚ ਆਪ ਕਿਸੇ ਨੂੰ ਮਿਲੇ ਸੀ? ਦੁਕਾਨਾਂ ਦੇ ਸਬੰਧ 'ਚ ਆਪ ਕਿਸੇ ਨੂੰ ਮਿਲੇ ਸੀ ਅੱਗੇ ਵੀ ਕਿ?
ਅਸੀਂ ਐਸਡੀਐਮ ਸਾਹਿਬ ਨੂੰ ਮਿਲੇ ਸਾਂ, ਉਹਨਾਂ ਨੂੰ ਦਰਖਾਸਤ ਦਿੱਤੀ, ਉਹਨਾਂ ਸਾਡੀ ਸਖਤੀ ਨਹੀਂ ਕੀਤੀ, ਕਹਿੰਦੇ ਜਾਓ ਕੋਈ ਨਹੀਂ, ਠੀਕ ਆ, ਮੈਂ ਤੁਹਾਨੂੰ ਕਰੂੰਗਾ ਕਾਰਵਾਈ।
ਹਾਂਜੀ।
ਫਿਰ ਅਸੀਂ ਚਾਰ ਤਰੀਕ ਨੂੰ ਅਹ, ਥਾਣਾ ਮਹਿਤਾ ਨੂੰ ਦਰਖਾਸਤ ਦਿੱਤੀ ਆ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਇਹ ਐਸ ਡੀ ਐਮ ਸਾਹਿਬ ਦੇ ਧਿਆਨ 'ਚ ਲਿਆਂਦਾ ਹੋਣਾ?
ਲਿਆਂਦਾ ਉਹ ਨਹੀਂ, ਦੁਕਾਨਾਂ ਟੁ- ਟੁੱਟੀਆਂ ਦਾ ਧਿਆਨ ਚ ਲਿਆਂਦਾ।
ਓਕੇ।
ਸਿੰਘ ਜੀ, ਕੀ ਮਾਮਲਾ ਜੀ?
ਇਹ ਨਾ ਸਾਡਾ ਅਸੀਂ ਕੋਈ ਵੀਹ ਕੁ ਸਾਲ ਤੋਂ ਲਾਜ ਤੇ ਆਪਣੇ ਕਾਰੋਬਾਰ ਬੱਚਿਆਂ ਵਾਸਤੇ ਦੁਕਾਨਾਂ ਲਈਆਂ ਸੀ, ਜਿਹੜਾ ਕਿ ਸਾਨੂੰ ਦੋ ਅਪ੍ਰੈਲ ਤੋਂ ਬਿਨਾਂ ਬਗੈਰ ਕਿਸੇ ਦੱਸੇ ਪੁੱਛੇ ਤੋਂ ਹੀ ਕੋਈ ਅਣਪਛਾਤੇ ਆਦਮੀਆਂ ਨੇ ਤੇ ਪ੍ਰਸ਼ਾਸਨ ਦੀ ਮਿਲੀ ਭੁਗਤ ਦੇ ਨਾਲ ਢਾਹ ਕੇ, ਜਦੋਂ ਕਿ ਉਹਨਾਂ ਨੂੰ ਸਾਡੇ ਹੀ ਤਾਲੇ ਲੱਗੇ ਸੀ, ਸਾਡੇ ਕੋਲ ਹੀ ਚਾਬੀਆਂ ਵੀ ਅਜੇ ਤੱਕ ਤਾਲਿਆਂ ਨੇ ਨਹੀਂ। ਬਾਕੀ ਅਸੀਂ ਐਸਡੀਐਮ ਸਾਹਿਬ ਨੂੰ ਬਾਰ-ਬਾਰ ਇੱਕ ਫਾਈਲ ਤਿਆਰ ਕਰਕੇ ਬਾਰ-ਬਾਰ ਬੇਨਤੀ ਪੱਤਰ ਵੀ ਦਿੰਦੇ ਰਹੇ ਹਾਂ, ਜਿਹੜਾ ਕਿ ਮੈਂ ਦੇਖੋ ਕੋਈ ਤਕਰੀਬਨ ਛੇ ਗਿਆਰਾਂ ਦੋ ਹਜ਼ਾਰ ਤੇਈ ਨੂੰ ਐਸਡੀਐਮ ਸਾਹਿਬ ਉਹਨਾਂ ਦੇ ਕਹਿਣ ਤੇ ਕਿ ਸਾਡੀ ਦੁਕਾਨਾਂ ਦੇ ਸਟਰਕਚਰ ਦਾ ਜਿਹੜਾ ਰਿਵਾਜ ਵਾ, ਉਹ ਗਲਤ ਚਾਹ ਨਾਸ਼ਤੇ ਨਾਂ ਤੇ ਬਣ ਗਿਆ, ਉਹ ਕਿਰਪਾ ਕਰਕੇ ਸਾਨੂੰ ਬਦਲ ਕੇ ਸਾਡੇ ਨਾਂ ਤੇ ਬਣਾਇਆ ਜਾਵੇ ਤੇ ਸਾਨੂੰ ਸਾਡੀਆਂ ਦੁਕਾਨਾਂ ਦਾ ਮੁਆਵਜ਼ਾ ਦਿੱਤਾ ਜਾਵੇ। ਉਹਨਾਂ ਨੇ ਆਪ ਸਾਡੇ ਕੋਲੋਂ ਇਹ ਮੈਟਰ ਲਿਖਵਾ ਕੇ ਤੇ ਆਪਣੀ ਆਪਣੀ ਫਾਈਲਾਂ ਦੇ ਵਿੱਚ ਸਾਡੇ ਕੋਲ ਦਰਜ ਕਰਵਾਇਆ, ਪਰ ਅਸੀਂ ਬਾਅਦ ਦੇ ਵਿੱਚ ਬੜੀ ਵਾਰੀ ਬੇਨਤੀ ਕਰਕੇ ਅਸੀਂ ਇਹ ਕਿਹਾ ਵੀ ਸਾਨੂੰ ਇਹਦਾ ਕੋਈ ਨਾ ਕੋਈ ਸਾਡਾ ਇਨਸਾਫ ਦਿਵਾਇਆ ਜਾਵੇ, ਪਰ ਜਦੋਂ ਕਿ ਸਾਨੂੰ ਦੱਸੇ ਪੁੱਛੇ ਤੋਂ ਬਿਨਾਂ ਹੀ ਜਿਹੜੀਆਂ ਦੁਕਾਨਾਂ ਸਾਡੀਆਂ ਜਿਹੜੀਆਂ ਵਾ ਉਹ ਢਹਿ ਢੇਰੀ ਕਰਕੇ ਤੇ ਵਿੱਚ ਸਾਡਾ ਬੜਾ ਅੰਦਰ ਅਮ, ਕੀਮਤੀ ਦਸਤਾਵੇਜ਼ ਤੇ ਕੀ ਸਮਾਨ ਸੀ ਜਿਹੜਾ ਕਿ ਸਾਰਾ ਜਿਹੜਾ ਵਾ ਖੁਰਦ ਕੀਤਾ ਗਿਆ। ਇਸ ਕਰਕੇ ਸਾਡੀ ਬੇਨਤੀ ਹੈ ਵੀ ਸਾਨੂੰ ਇਹਦਾ ਜਿਹੜਾ ਵਾ ਇਨਸਾਫ ਜ਼ਰੂਰ ਮਿਲਣਾ ਚਾਹੀਦਾ।
ਜਦੋਂ ਤੁਸੀਂ ਬਾਰ-ਬਾਰ ਐਸ ਡੀ ਐਮ ਨੂੰ ਲਿਖ ਕੇ ਦਿੰਦੇ ਰਹੇ, ਉਹਨਾਂ ਨੇ ਤੁਹਾਨੂੰ ਕੀ ਭਰੋਸਾ ਦਵਾਇਆ?
ਉਹਨਾਂ ਨੇ ਇਹੋ ਭਰੋਸਾ ਦਿਵਾਇਆ ਵੀ ਤੁਸੀਂ ਆਪ- ਆਪਣਾ ਸਾਰਾ ਹੀ ਸਾਨੂੰ ਇਹ ਈਵਨ ਸਿਵਦਾ ਕੋਲੋਂ ਤਾਂ ਐਫ ਡੀ ਦੀ ਸਾਡੇ ਕੋਲ ਲੈ ਕੇ ਸਿਵਦਾ ਕੇਂਦਰ ਤੋਂ, ਜਿਹੜੇ ਕਿ ਸਾਡੇ ਉੱਤੇ ਮੌਜੂਦਾ ਐਸਐਮ ਸਾਹਿਬ ਦੇ ਦਫ਼ਤਰ ਦੇ ਵਿੱਚ ਲੱਗੇ ਆ, ਸਾਰਾ ਕੁਝ ਦਸਤਾਵੇਜ਼ ਸਾਰੇ ਲੱਗੇ ਆ। ਅੱਜ ਦਾ ਮੈਂ ਮੇਰੇ ਕੋਲ ਹੈ ਕੋਈ ਤਕਰੀਬਨ ਉਹਨਾਂ ਦੇ ਕਹਿਣ ਤੇ ਅਸੀਂ ਇਹ ਕਰਵਾਇਆ ਵਾ ਵੀ ਸਾਡਾ ਜਿਹੜਾ ਵਾ ਰਿਵਾਰਡ ਚੇਂਜ ਕਰਕੇ ਤੇ ਸਾਨੂੰ ਜਿਹੜਾ ਵਾ ਮੁਆਵਜ਼ਾ ਦੇਣ ਵਾਸਤੇ ਉਹਨਾਂ ਨੇ ਲੈਟਰ ਆਪ ਸਾਨੂੰ ਮੈਟਰ ਉਹਨਾਂ ਦੇ ਅਹ, ਜਿਹੜੇ ਥੱਲੇ ਮੁਲਾਜ਼ਮ ਹੈ ਉਹਨਾਂ ਨੇ ਦੱਸ ਕੇ ਸਾਰਾ ਕੁਝ ਜਿਹੜਾ ਵਾ ਕਰਵਾਇਆ ਸਾਡੇ।
ਇਸ ਤੋਂ ਪਹਿਲਾਂ ਤੁਹਾਨੂੰ ਕੋਈ ਨੋਟਿਸ ਮਿਲਿਆ?
ਨਹੀਂ, ਕੋਈ ਨੋਟਿਸ ਨਹੀਂ ਦਿੱਤਾ।
ਬਿਨਾਂ ਨੋਟਿਸ ਤੋਂ ਢਾਹ
ਬਿਨਾਂ ਬਗੈਰ ਕੇ ਨੋਟਿਸ ਤੋਂ ਬਗੈਰ ਕਦੇ ਇਨਫੋਰਮੇਸ਼ਨ ਤੋਂ ਬਗੈਰ। ਸਾਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਸਾਨੂੰ ਪਤਾ ਲੱਗਾ ਵੀ ਤਾਂ ਉਹ ਦੁਕਾਨਾਂ ਤੇ ਜਿਹੜੀਆਂ ਪਤਾ ਰੇਟ ਹੈਗੇ ਤੇ ਅਹ, ਜਿਹੜਾ ਵਾ ਮਲਬਾ ਜਿਹੜਾ ਵਾ ਉੱਥੋਂ ਅਣਪਛਾਤੇ ਆਦਮੀ ਜਿਹੜੇ ਹੈਗੇ ਟਰੱਕ ਤੇ ਟਰਾਲੀ ਤੇ ਲੱਦ ਕੇ ਲੈ ਗਏ, ਈਵਨ ਸ਼ਟਰ ਤੱਕ, ਜਿੰਦਰੇ ਵੱਜੇ ਤੱਕ।
ਤੁਹਾਡੇ ਤੇ ਦੋਸ਼ ਲਾਏ ਉਹਨਾਂ ਨੇ ਬੰਦੇ ਨੇ ਵੀ ਸਾਡੀਆਂ ਜਿਹੜੀਆਂ ਦੁਕਾਨਾਂ ਨੇ ਉਹ ਢਾਈਆਂ ਗਈਆਂ ਨੇ, ਸਾਡਾ ਅੰਦਰੋਂ ਜਿਹੜਾ ਸਮਾਨ ਸੀ ਉਹ ਵੀ ਖੁਰਦ-ਬੁਰਦ ਕਰ ਦਿੱਤਾ ਗਿਆ। ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਦੁਕਾਨਦਾਰ ਸਾਡੇ ਕੋਲ ਕਿਰਾਏਦਾਰ ਸੀਗੇ, ਕਾਫੀ ਲੰਬੇ ਸਮੇਂ ਤੋਂ ਸਾਡੇ ਨਾਲ ਸਾਨੂੰ ਕਿਰਾਇਆ ਨਹੀਂ ਦੇ ਰਹੇ। ਇਹਨਾਂ ਚੋਂ ਇੱਕ ਜਣੇ ਤੇ ਅਸੀਂ ਕੋਰਟ ਕੇਸ ਵੀ ਪਾਇਆ ਹੋਇਆ ਤੇ ਉਹ ਕੋਰਟ ਕੇਸ ਅੰਦਰ ਅੰਡਰ ਮਤਲਬ ਪ੍ਰੋਸੈਸ ਚੱਲ ਰਿਹਾ। ਇਹਦੇ ਦੌਰਾਨ ਹੀ ਐਸਡੀਐਮ ਸਾਹਿਬ ਨੇ ਮਤਲਬ ਸਾਡੇ ਹੱਕ ਵਿੱਚ ਡਿਸੀਜਨ ਦੇ ਦਿੱਤਾ। ਤੋ ਐਸਡੀਐਮ ਸਾਹਿਬ ਨੇ ਆਰਡਰ ਕੀਤੇ ਨੇ ਹਾਈਵੇ ਦੀ ਅਥਾਰਟੀ ਨੂੰ। ਹਾਈਵੇ ਅਥਾਰਟੀ ਨੇ ਦੁਕਾਨਾਂ ਢਵਾਈਆਂ, ਸਿਰਫ ਅਸੀਂ ਕੋਲ ਖੜੇ ਸੀਗੇ। ਇਸ ਤੋਂ ਬਾਅਦ ਜਿਹਦਾ ਉਹ ਐਸਡੀਐਮ ਸਾਹਿਬ ਜਾਣਦੇ ਜਾਂ ਹਾਈਵੇ ਅਥਾਰਟੀ ਜਾਣਦੇ।
ਉਹ ਬੰਦੇ ਕਹਿੰਦੇ ਆ ਵੀ ਅਸੀਂ ਕਾਫੀ ਲੰਬੇ ਸਮੇਂ ਤੋਂ ਇੱਥੇ ਦੁਕਾਨ ਕਰਦੇ ਆ ਰਹੇ ਸੀ, ਜਿਹੜੀ ਕਮੇਟੀ ਆ ਉਹ ਹੁਣ ਹੋਂਦ 'ਚ ਆਈ ਆ।
ਹਾਂਜੀ, ਕਮੇਟੀ ਕਮੇਟੀ ਕਾਫੀ ਲੰਬੇ ਮੇਰੀ ਹੋਸ਼ ਤੋਂ ਪਹਿਲਾਂ ਦੀ ਹੋਂਦ ਵਿੱਚ ਹੈ, ਅਹ ਪਰ ਜਿਹੜਾ ਮੇਰੇ ਕੋਲ ਪ੍ਰਬੰਧ ਹੈ ਇਹ ਪਿਛਲੇ ਚਾਰ ਪੰਜ ਸਾਲ ਤੋਂ ਆਇਆ।
ਇਹਦੇ ਬਾਰੇ
ਵੈਸੇ ਪਹਿਲਾਂ ਸਮੇਂ-ਸਮੇਂ ਵੱਖਰੇ ਵੱਖਰੇ ਪ੍ਰਬੰਧਕ ਹੁੰਦੇ ਰਹੇ, ਪਰ ਕਮੇਟੀ ਜਦੋਂ ਦੀ ਇਹ ਪ੍ਰਾਪਰਟੀ ਉਦੋਂ ਦੀ ਲਗਭਗ ਸਾਡੀ ਉਸ ਤੋਂ ਪਹਿਲਾਂ ਦੀ, ਜਿਵੇਂ ਪੰਜਾਹ ਸੱਠ ਸਾਲ ਪਹਿਲਾਂ ਦੀ ਕਮੇਟੀ।
ਜਿਹੜੇ ਬੰਦਿਆਂ ਨੇ ਉਹਨਾਂ ਨੂੰ ਲਿਖ ਕੇ ਦੁਕਾਨਾਂ ਦਿੱਤੀਆਂ ਜੀ, ਉਹ ਕੌਣ ਨੇ ਬੰਦੇ ਜੀ?
ਉਹ ਬੰਦੇ ਗਲਤ ਨੇ। ਪਹਿਲਾਂ ਦੁਕਾਨਦਾਰ ਸਨ, ਉਹ ਆਪਣੀ ਜਿਹੜੀ ਦੁ- ਦੁਕਾਨ ਦੇ ਵਿੱਚ ਸਮਾਨ ਸੀ ਤੇ ਪਲੱਸ ਦੁਕਾਨ ਦੀ ਪਗੜੀ ਹੈ, ਉਹ ਉਹਨਾਂ ਪੈਸੇ ਲੈ ਕੇ ਇਹਨਾਂ ਨੂੰ ਸੇਲ, ਪਤਾ ਨਹੀਂ ਕੀ ਲਿਖ ਦਿੱਤਾ ਤੇ ਇਸ ਬਾਰੇ ਸਾਨੂੰ ਨਹੀਂ ਪਤਾ।
ਉਹਨਾਂ ਬੈ ਦੀਆਂ ਉਹਨਾਂ ਨੂੰ ਲਿਖ ਕੇ ਦਿੱਤੀਆਂ ਜੀ।
ਨਹੀਂ, ਬੈ ਦੀ ਜਿਹੜੀ ਕੋਈ ਵੀ ਜਗ੍ਹਾ ਉਹਦੀ ਰਜਿਸਟਰੀ ਹੁੰਦੀ ਹੈ। ਬੈ ਦੇ ਇਦਾਂ ਤੇ ਦੁਕਾਨ ਕਿਸੇ ਨੂੰ ਸਿਰਫ ਪਗੜੀ ਦੇ ਬਾਰੇ ਲਿਖਿਆ ਨਾ,
ਤੇ ਜਿਹੜਾ ਉਹਨਾਂ ਨੇ ਸਮਾਨ ਦੇ ਦੋਸ਼ ਲਾਏ ਨੇ ਖੁਰਦ-ਬੁਰਦ ਦੇ, ਉਹਦੇ ਬਾਰੇ?
ਉਸ ਦੁਕਾਨਾਂ ਤਾਂ ਖਾਲੀ ਸੀ, ਅਸੀਂ ਕੋਲ ਖੜੇ ਸੀਗੇ, ਪਰ ਇਹ ਐਸਡੀਐਮ ਦੇ ਆਰਡਰ ਦੇ ਨਾਲ ਹਾਈਵੇ ਅਥਾਰਟੀ ਨੇ ਉਤਰਾਈਆਂ ਦੁਕਾਨਾਂ। ਉਹਨਾਂ ਦੀ ਜੇਸੀਬੀ ਵੀ ਉਹਨਾਂ ਦੀ ਸੀ, ਹਾਈਵੇ ਅਥਾਰਟੀ।
ਉਹਨਾਂ ਕਿਹਾ ਚਾਬੀਆਂ ਸਾਡੇ ਕੋਲ ਹੈ ਅੱਜ ਵੀ ਜਿਹੜੀਆਂ ਤਾਲਿਆਂ ਦੀਆਂ।
ਹੋ ਸਕਦਾ, ਮੈਨੂੰ ਪਤਾ ਨਹੀਂ, ਪਰ ਦੁਕਾਨਾਂ ਖਾਲੀ ਸਨ। ਜਿਹੜੀ ਇੱਕ ਦੋ ਦੇ ਸਮਾਨ ਹੈਗਾ ਸੀ, ਉਹਨਾਂ ਨੇ ਸਮਾਨ ਕੱਢਿਆ ਵੀ, ਉਹਨਾਂ ਨੂੰ ਸਮਾਨ ਕੱਢਣ ਦਾ ਸਮਾਂ ਵੀ ਦਿੱਤਾ ਗਿਆ। ਜਿਵੇਂ ਹਰਦੇਵ ਸਿੰਘ ਤੇ ਪਰਮਿੰਦਰ ਸਿੰਘ, ਉਹਨਾਂ ਦੀ ਦੁਕਾਨ ਚੱਲ ਰਹੀ ਸੀ, ਉਹਨਾਂ ਦੇ ਵਿੱਚ ਸਮਾਨ ਸੀ, ਉਹਨਾਂ ਨੂੰ ਸਮਾਂ ਦਿੱਤਾ ਗਿਆ। ਉਹਨਾਂ ਦੀਆਂ ਦੁਕਾਨਾਂ ਜਿਹੜੀਆਂ ਦੋ ਦਿਨ ਬਾਅਦ ਚ ਢਾਈਆਂ ਗਈਆਂ ਨੇ ਸਮਾਨ ਕੱਢਣ ਤੋਂ ਬਾਅਦ ਚ। ਜਿਹੜੀਆਂ ਖਾਲੀ ਦੁਕਾਨਾਂ ਸੀ, ਉਹ ਹਾਈਵੇ ਨੇ ਢਾਹ ਦਿੱਤੀਆਂ।
ਜਿਹੜਾ ਜਿਹੜਾ ਉਜਾੜਾ ਹੈ ਜੀ, ਉਹ ਚਾਰ ਦੁਕਾਨਦਾਰਾਂ ਦਾ ਹੈ ਤੇ ਕੇਸ ਇੱਕ ਤੇ ਕਿਉਂ ਲਾਇਆ ਜੀ?
ਉਹ ਵਕੀਲ ਸਾਹਿਬ ਕਹਿੰਦੇ ਸੀ ਕਿ ਪਹਿਲਾਂ ਇੱਕ ਤੇ ਕੇਸ ਲਾਓ, ਫਿਰ ਆਸਤਾ ਆਸਤਾ ਆਪਾਂ ਅੱਗੇ ਪ੍ਰੋਸੈਸ ਚਲਾਵਾਂਗੇ।
ਜਿਹੜੀਆਂ ਦੁਕਾਨਾਂ ਢਾਈਆਂ ਗਈਆਂ, ਉਹ ਜੇਸੀਬੀ ਗੁਰਦੁਆਰੇ ਸਾਹਿਬ ਵੱਲੋਂ ਆਈ ਸੀਗੀ ਜਾਂ ਹਾਈਵੇ ਦੀ ਸੀ?
ਨਹੀਂ, ਹਾਈਵੇ ਦੀ ਅਥਾਰਟੀ ਦੀ ਸੀ ਜੇਸੀਬੀ, ਉਹਦਾ ਸਾਡਾ ਕੋਈ ਵਾਹ ਵਾਸਤਾ ਨਹੀਂ। ਹਾਈਵੇ ਨੇ ਸਾਨੂੰ ਇਹ ਕਿਹਾ ਸੀ ਕਿ ਤੁਸੀਂ ਆਜੇ ਮਾਲਕ ਲਾਗੇ ਕੋਲ ਖੜੋਗੇ। ਮੈਂ ਖੜਾ ਸੀ, ਪਿੰਡ ਦਾ, ਸਾਡੇ ਪਿੰਡ ਦੇ ਸਰਪੰਚ ਕੋਲ ਖੜੇ ਸੀਗੇ, ਨਾਹਦੀਪੀ ਦੇ ਸਰਪੰਚ ਵੀ, ਚੰਨਣਕੇ ਦੇ ਸਰਪੰਚ ਵੀ ਨਾਲ ਸਨ, ਕਮੇਟੀ ਮੈਂਬਰ ਸਾਰੇ ਨਾਲ ਸਨ। ਹੁਣ ਵੀ ਕਮੇਟੀ ਮੈਂਬਰ ਨੇ ਆ ਜਿਹੜੇ ਨਾਲ ਖੜੇ ਨੇ।
ਉਹਨਾਂ ਵੱਲੋਂ ਜਿਹੜੇ ਐਸਡੀਐਮ ਨੂੰ ਦਰਖਾਸਤਾਂ ਦਿੱਤੀਆਂ ਗਈਆਂ, ਐਸਡੀਐਮ ਨੇ ਉਹਨਾਂ ਨੂੰ ਕਿਹਾ ਵੀ ਮੈਨੂੰ ਐਫੀਡੇਵਿਟ ਦਿਓ, ਤੁਹਾਡਾ ਜਿਹੜਾ ਚੈੱਕ ਬਣਾਇਆ ਜਾਊਗਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਉਹ ਤਾਂ ਐਸਡੀਐਮ ਸਾਹਿਬ ਨੇ ਡਿਸੀਜਨ ਕਰ ਦਿੱਤਾ। ਉਹ ਤਾਂ ਐਸਡੀਐਮ ਸਾਹਿਬ ਨੇ ਡਿਸੀਜਨ ਸਾਡੇ ਹੱਕ ਵਿੱਚ ਕਰ ਦਿੱਤਾ, ਸਾਨੂੰ ਉਹਦਾ ਮੁਆਵਜ਼ਾ ਮਿਲ ਚੁੱਕਿਆ।
ਨਹੀਂ, ਜਿਹੜੀ ਉਹਨਾਂ ਕੋਲੋਂ ਮੰਗ ਕੀਤੀ ਜੀ ਐਸਡੀਐਮ ਨੇ ਐਫੀਡੇਵਿਟ ਦੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਉਹ ਹੁਣ ਕੀਤੀ ਹੋਈ ਉਹਦੇ ਬਾਰੇ ਮੈਨੂੰ ਨਹੀਂ, ਉਹ ਤੇ ਐਸਡੀਐਮ ਸਾਹਿਬ ਦੱਸ ਸਕਦੇ ਨੇ। ਪਹਿਲਾਂ ਜਿਹੜਾ ਜਦੋਂ ਪ੍ਰੋਸੈਸ ਚੱਲ ਰਿਹਾ ਸੀ ਪ੍ਰੋਸੈਸ, ਉਦੋਂ ਐਸਡੀਐਮ ਸਾਹਿਬ ਨੇ ਉਹਨਾਂ ਕੋਲ ਲਿਖਵਾ ਕੇ ਲਿਆ ਸੀ, ਉਹਦਾ ਡਿਸੀਜਨ ਉਹਨਾਂ ਦੇ ਦਿੱਤਾ।
ਤੁਸੀਂ ਕਹਿੰਦੇ ਜੇ ਵੀ ਜਿਹੜੀ ਮਾਲਕੀ ਜ਼ਮੀਨ ਹੈ ਇਹ ਸਾਡੇ ਨਗਰ ਦੀ ਆ, ਜਿਹੜੇ ਹੈਗੇ ਆ ਰਾਮ ਉਹਦੇ ਜੇ ਦੁਰਗਿਆਣਾ ਮੰਦਰ ਵਾਲੇ, ਉਹ ਕਹਿੰਦੇ ਵੀ ਸਾਡੀ ਮਾਲਕੀ ਆ, ਇਹਦੇ ਬਾਰੇ ਕੀ?
ਉਹ ਮਾਲਕੀ ਉੱਦਾਂ ਕੋਈ ਤੀਜਾ ਬੰਦਾ ਕਹੀ ਜਾਵੇ ਤੇ ਕਿ ਸਾਡੇ ਚੰਨਣਕੇ ਪਿੰਡ ਦੀ ਮਾਰਕੀਟ ਅਸੀਂ ਮਾਲਕੀ ਅਸੀਂ ਸਾਬਤ ਕਰਾਂਗੇ। ਇਹਦੇ ਵਿੱਚ ਕੁਛ ਜ਼ਮੀਨ ਜਿਹੜੀ ਸ਼ਾਮਲਾਟ ਹੈ, ਕੁਛ ਲੋਕਾਂ ਨੇ ਦਾਨ ਕੀਤੀ ਹੈ, ਉਹ ਜਿਉਂਦੇ ਜਾਗਦੇ ਨੇ। ਉਹ ਕੋਰਟ ਵਿੱਚ ਜਾ ਕੇ ਕਹਿਣਗੇ ਵੀ ਇਹ ਜ਼ਮੀਨ ਸਾਡੀ, ਅਸੀਂ ਗੁਰਦੁਆਰਾ ਸਾਹਿਬ ਨੂੰ ਦਿੱਤੀ ਹੋਈ ਹੈ।
ਜਿਹੜਾ ਗੁਰਦੁਆਰਾ ਸਾਹਿਬ ਜੇ ਕਦੋਂ ਦਾ ਹੋਂਦ 'ਚ ਆਇਆ ਜੀ ਇੱਥੇ?
ਗੁਰਦੁਆਰਾ ਹੋਂਦ ਵਿੱਚ ਮੇਰੀ ਹੋਸ਼ ਤੋਂ ਪਹਿਲਾਂ ਦੇ, ਜਿਵੇਂ ਸੱਠ ਸੱਤਰ ਸਾਲ ਵੀ, ਅੱਸੀ ਸਾਲ ਵੀ ਹੋ ਸਕਦੇ, ਕਿਉਂਕਿ ਮੇਰੀ ਹੋਸ਼ ਤੋਂ ਪਹਿਲਾਂ ਦੀ ਗੱਲ ਹੈ ਜਦੋਂ ਗੁਰਦੁਆਰਾ ਹੋਂਦ ਵਿੱਚ ਆਇਆ।
ਤੇ ਜਿਹੜੀ ਜ਼ਮੀਨ ਜਿਹੜੀ ਉਹਨਾਂ ਨੇ ਕੀਤੀ ਦਾਨ, ਉਹ ਕਦ ਕਿੰਨੀ ਕਿੰਨੀ ਸੰਨ ਕੀਤੀ?
ਉਹ ਵੀ ਬਹੁਤ ਲੰਬੇ ਸਮੇਂ ਤੋਂ, ਜਿਵੇਂ ਬਾਹਠ ਸੰਨ ਦੀ ਲਗਭਗ ਹੋ ਸਕਦਾ, ਮੈਂ ਪੱਕਾ ਨਹੀਂ ਕਹਿ ਸਕਦਾ। ਬਾਹਠ ਤੋਂ ਪਹਿਲਾਂ ਹੋ ਸਕਦੀ, ਨਹੀਂ ਬਾਹਠ ਤੋਂ ਬਾਅਦ ਵਿੱਚ ਹੈ, ਮੈਂ ਰਿਕਾਰਡ ਚੈੱਕ ਕੀਤਾ ਹੋਇਆ। ਹਾਂ, ਬਾਹਠ ਤੋਂ ਬਾਅਦ ਵਿੱਚ।
ਜਿਹੜੀ ਜ਼ਮੀਨ ਦਾਨ ਕੀਤੀ ਜਿਨ੍ਹਾਂ ਲੋਕਾਂ ਨੇ, ਉਹ ਪਿੰਡ ਦੇ ਹੀ ਵਸਨੀਕ ਹੈ ਕਿ ਬਾਹਰੋਂ ਆ ਕੋਈ?
ਨਹੀਂ, ਪਿੰਡ ਦੇ ਵਸਨੀਕ ਹੈ ਜੀ, ਅੱਜ ਵੀ ਉਹ ਪਿੰਡ ਵਿੱਚ ਰਹਿ ਰਹੇ ਨੇ। ਔਰ ਉਹ ਜਿਹੜੀ ਜ਼ਮੀਨ ਆ ਉਹਦੀ ਗਾੜੀ ਵਿਰਾਸਤ ਚੜ੍ਹਦੀ ਆ ਰਹੀ ਹੈ। ਜਿਨ੍ਹਾਂ ਨੇ ਦਾਨ ਕੀਤੀ ਸੀ ਉਹਨਾਂ ਦੇ ਗਾੜੀ ਪੋਤਿਆਂ ਦੇ ਨਾਂ ਚੜ੍ਹੀ ਹੋਈ ਹੈ, ਉਹ ਜਿਉਂਦੇ ਜਾਗਦੇ ਨੇ ਔਰ ਉਹਨਾਂ ਦੇ ਨਾਂ ਵਿਰਾਸਤ ਚੜ੍ਹੀ ਹੋਈ ਹੈ। ਮੇਰੇ ਕੋਲ ਫਰਦ ਵੀ ਉਹਦੀਆਂ ਹੈਗੀਆਂ।
ਨਹੀਂ, ਜਦੋਂ ਆਪਾਂ ਜਿਹੜੀ ਦਾਨ ਆ ਉਹ ਕਿਸੇ ਨੂੰ ਹੋ ਜਾਂਦੀ ਹੈ, ਜਿੱਦਾਂ ਮੰਨ ਲਓ ਲੋਹ ਲੰਗਰ ਨੂੰ ਦਾਨ ਹੋ ਗਈ ਜਾਂ ਕਿਸੇ ਨੂੰ ਵੀ ਦਾਨ ਹੋ ਜਾਂਦੀ ਹੈ, ਉਹ ਮੁੜ ਕੇ ਵਿਰਾਸਤ ਜਿਹੜੀ ਹੈ ਨਾ ਉਹ ਤੇ ਉਹਦੇ ਨਾਂ ਹੀ ਚੜੂਗੀ ਨਾ ਜੀ।
ਹਾਂਜੀ ਹਾਂਜੀ। ਨਹੀਂ, ਫਿਰ ਇਹੀ ਗੱਲ ਆ ਨਾ, ਕਿਉਂਕਿ ਇਹਨਾਂ ਨੇ ਜਿਹੜੀ ਵਿਰਾਸਤ ਚੜ੍ਹਾਈ ਦਾਨ ਕੀਤੀ ਆ, ਉਹ ਖੂਹ ਦੇ ਨਾਂ ਜ਼ਮੀਨ ਕੀਤੀ ਜਾਂ ਗੁਰਦੁਆਰੇ ਦੇ ਨਾਂ ਜ਼ਮੀਨ ਕੀਤੀ ਹੋਈ, ਖੂਹ ਦੇ ਨਾਂ ਲੱਗੀ ਹੋਈ ਹੈ, ਤੇ ਉਹ ਉਸੇ ਤਰ੍ਹਾਂ ਵਿਰਾਸਤ ਉਹਦਾ ਚੜ੍ਹੀ ਆ ਰਹੀ।
ਇਸ ਜ਼ਮੀਨ ਦੇ ਵਿੱਚ ਦੁਰਗਿਆਣਾ ਮੰਦਿਰ ਦਾ ਤੇ ਕੋਈ ਵਾਸ,
ਕੋਈ ਵਾਹ ਵਾਸਤਾ ਨਹੀਂ, ਵਾਹ ਵਾਸਤਾ ਨਹੀਂ। ਅੱਜ ਤੱਕ ਕੋਈ ਵੀ ਪਿਛਲੇ ਸੌ ਸਾਲ ਤੋਂ ਜਦੋਂ ਤੋਂ ਇਹ ਸਾਡੇ ਵੱਡੇ ਡੇਰੇ ਵੀ ਦੱਸ ਰਹੇ, ਕਦੀ ਕੋਈ ਨਾ ਆਇਆ, ਨਾ ਕੋਈ ਗੱਲ, ਨਾ ਕੋਈ ਬਾਤ। ਗੁਰਦੁਆਰਾ ਸਾਹਿਬ ਜ਼ਰੂਰ ਰਿਹਾ,
ਇਸ ਜਗ੍ਹਾ ਤੇ ਕੋਈ ਮੰਦਿਰ ਪਹਿਲਾਂ ਹੈ ਸੀ ਅੱਜ ਤੱਕ?
ਨਾ ਕੋਈ ਮੰਦਿਰ ਨਹੀਂ ਸੀ ਪਹਿਲਾਂ।
ਜਿਹੜੀ ਨਾਥਾਂ ਵਾਲੀ ਖੂਹੀ ਦਾ ਜ਼ਿਕਰ ਆਉਂਦਾ, ਉਹ ਕੀ ਜੇ?
ਉਹ ਖੂਹੀ ਹੈਗੀ ਆ, ਉਹ ਤੁਹਾਨੂੰ ਦੱਸਿਆ ਖੂਹੀ ਦੀ ਯਾਦਗਾਰ ਹੈ। ਖੂਹੀ ਜਿਹੜੀ ਉਹ ਸਾਡੇ ਵਡੇਰਿਆਂ ਨੇ ਲਾਈ ਸੀ ਇੱਥੇ, ਕਿਉਂਕਿ ਇੱਥੇ ਲ- ਜਿਹੜੇ ਰਾਹੀ ਜਾਂਦੇ ਸੀ ਉਹ ਪਾਣੀ ਪੀਂਦੇ ਸੀ। ਲੋਕ ਡੰਗਰ ਚਾਰਦੇ, ਡੰਗਰਾਂ ਵਾਸਤੇ ਵੱਖਰੀ ਖੁਰਲੀ ਸੀ, ਬੰਦਿਆਂ ਦੇ ਪੀਣ ਨੂੰ ਵੱਖਰਾ ਸੀ, ਤੇ ਇੱਥੇ ਲੋਕ ਆ ਕੇ ਪਾਣੀ ਪੀਂਦੇ ਸਨ, ਮਤਲਬ ਇੱਕ ਕਿਸਮ ਦਾ ਲੋਕ ਰੈਸਟ ਕਰਦੇ ਸੀ ਇੱਥੇ।
ਨਾ ਤੇ ਵੈਸੇ ਬਹਿ ਗਏ, ਜਿਸ ਤਰ੍ਹਾਂ ਆਣ ਕੇ ਸਾਧੂ ਸੰਤ ਕੋਈ ਬਹਿ ਜਾਂਦੇ।
ਕੁਝ ਲੋਕਾਂ ਦਾ ਕਹਿਣਾ ਕਿ ਇੱਥੇ ਜਿਹੜੇ ਨਾਥ ਹੁੰਦੇ ਸੀ, ਉਹਨਾਂ ਵਿੱਚ ਇੱਕ ਨਾਥ ਦਾ ਕਤਲ ਕੀਤਾ ਗਿਆ, ਬਾਕੀ ਨਾਥਾਂ ਨੂੰ ਜਿਹੜਾ ਵਾ ਇੱਥੋਂ ਲਾਪਤਾ ਕੀਤਾ ਗਿਆ, ਉਹਦੇ ਬਾਰੇ ਕਹਿਣਾ ਚਾਹੁੰਦੇ?
ਉਹ ਮੇਰੇ ਤੋਂ ਵੈਸੇ ਅ, ਸਮਝ ਤੋਂ ਪਹਿਲਾਂ ਦੀ ਗੱਲ ਆ, ਪਰ ਇੱਥੇ ਕੋਈ ਆ ਕੇ ਜਿੱਦਾਂ ਕੋਈ ਰਹਿ ਰਹਿ ਰਿਹਾ ਸੀ, ਉਹਨੂੰ ਕਿਹਨੇ ਕਤਲ ਕਰਤਾ ਇਹ ਤੇ ਉਹ ਕੋਈ ਜਾਣਦੇ ਸੀ ਕਤਲ ਕਰਨ ਵਾਲੇ ਜਾਂ ਉਸ ਵੇਲੇ ਦੇ ਜਿਹੜੇ ਲੋਕ, ਮੈਂ ਤਾਂ ਛੋਟਾ ਸੀ ਤੇ ਤੇ ਉਸ ਤਰ੍ਹਾਂ ਹੁਣ ਵੀ ਜਿਹੜੇ ਲੋਕ ਆ ਕੇ ਇੱਥੇ ਕੋਈ ਰਹਿ ਗਏ, ਗੁਰਦੁਆਰੇ 'ਚ ਰਹਿ ਸਕਦਾ, ਕੋਈ ਗੱਲ ਨਹੀਂ ਹੈਗੀ।
ਤੁਸੀਂ ਚਾਹੁੰਦੇ ਵੀ ਉਹਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਜਿਹੜੇ ਬੰਦੇ ਨੇ ਕਤਲ ਕੀਤਾ?
ਬਿਲਕੁਲ ਹੋਣੀ ਚਾਹੀਦੀ, ਜੇ ਉਹ ਬ- ਕਾਤਲ ਜਿਹੜੇ ਲੱਭਣੇ ਚਾਹੀਦੇ, ਜੇ ਸੀਬੀਆਈ ਜਾਂਚ ਹੋ ਜਾਏ ਤਾਂ ਬਹੁਤ ਵਧੀਆ ਗੱਲ ਆ।